ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ A G T F ਨੂੰ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ A G T F team ਨੇ ਲੁਧਿਆਣਾ ਵਿੱਚ Encounter ਦੌਰਾਨ ਗੈਂਗਸਟਰ ਗੁਰਪ੍ਰੀਤ ਸਿੰਘ ਉਰਫ ਵਿੱਕੀ ਨਿਹੰਗ ਨੂੰ ਗ੍ਰਿਫਤਾਰ ਕਰ ਲਿਆ।
ਕਿ ਜਿਹੜੇ ਇੰਸਪੈਕਟਰ ਵਿਕਰਮਜੀਤ ਨੇ, ਜਿਹੜੇ AGTF ਦੇ ਨੇ, ਇਹਨਾਂ ਦਾ ਇਹਨਾਂ ਦੀ ਪੁਲਿਸ ਪਾਰਟੀ ਨੇ ਗੁਰਪ੍ਰੀਤ ਸਿੰਘ ਵਿੱਕੀ ਨਿਹੰਗ ਹੈ ਜਿਹੜਾ ਇਹਨਾਂ ਨੂੰ ਵਾਂਟਡ ਸੀਗਾ ਬਿਆਸੀ ਬਟੇ ਪੱਚੀ ਨੰਬਰ ਮੁਕੱਦਮਾ ਸੀ ਤਿੰਨ ਸੌ ਦੋ ਦਾ ਕੁਰੇਸੀ ਥਾਣੇ ਦਾ, ਜਿੱਥੇ ਇਹਨਾਂ ਨੇ ਗੋਲੀ ਮਾਰ ਕੇ
ਵਿੱਕੀ ਨਿਹੰਗ ਵਿਦੇਸ਼ ਆਧਾਰਿਤ ਗੈਂਗਸਟਰਾਂ ਡੋਨੀ ਬੱਲ ਅਤੇ ਮੁੰਨਾ ਘਨਸ਼ਾਮਪੁਰੀਆ ਦਾ ਨਜ਼ਦੀਕੀ ਦੱਸਿਆ ਜਾ ਰਿਹਾ ਹੈ। ਪੁਲਿਸ ਮੁਤਾਬਿਕ ਜਦੋਂ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮ ਨੇ ਦੋਸ਼ੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਉਪਰੰਤ ਪੁਲਿਸ ਦੀ ਜਵਾਬੀ ਕਾਰਵਾਈ ਤੋਂ ਬਾਅਦ ਦੋਸ਼ੀ ਕਾਬੂ ਕਰ ਲਿਆ ਗਿਆ।
ਕਾਰਤਿਕ ਬੱਗਨ ਨੂੰ ਕਤਲ ਕੀਤਾ ਸੀਗਾ, ਜਿਸ ਦੀ ਤਲਾਸ਼ ਵਿੱਚ ਇਹ ਅੱਜ ਬੰਸੀਪੁਰਾ ਏਰੀਏ 'ਚ ਮੌਜੂਦ ਸੀ। ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਜਿਸ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ।
ਵਿੱਕੀ ਨਿਹੰਗ ਸੋਸ਼ਲ ਮੀਡੀਆ Infuencer ਕਾਰਤਿਕ ਬੱਗਾ ਦੀ ਹੱਤਿਆ ਕਰਕੇ ਫਰਾਰ ਸੀ, ਜਿਸ ਕਰਕੇ ਪੁਲਿਸ ਉਸਦੇ ਪਿੱਛੇ ਲੱਗੀ ਹੋਈ ਸੀ।
ਦੌਰਾਨਾ ਨਾਕੇਬੰਦੀ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹੜਾ ਗੁਰਪ੍ਰੀਤ ਵਿੱਕੀ ਨਿਹੰਗ ਹੈ, ਤੇ ਜਿਸ ਤੇ ਜਵਾਬੀ ਕਾਰਵਾਈ ਵਿੱਚ ਇਸ ਦੇ ਲੱਤਾਂ 'ਚ ਗੋਲੀਆਂ ਲੱਗੀਆਂ ਨੇ ਦੋ, ਤੇ ਜੀ ਇਸ ਨੂੰ ਇੱਕ ਸੌ ਬਾਰਾਂ ਐਂਬੂਲੈਂਸ ਦਾ ਪ੍ਰਬੰਧ ਕਰਕੇ ਇਲਾਜ ਲਈ ਸਿਵਲ ਹਸਪੀਟਲ ਜਗਰਾਉਂ ਦਾਖਲ ਕਰਵਾ ਦਿੱਤਾ ਗਿਆ, ਜਿੱਥੇ ਇਹ ਜੇਰੇ ਇਲਾਜ ਹੈ।
ਇਸ ਮਾਮਲੇ 'ਚ ਪੁਲਿਸ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਇਹਨਾਂ ਦਾ ਜੋ A G T F ਦੀ ਟੀਮ ਹੈ, ਇੰਸਪੈਕਟਰ ਪੁਸ਼ਪਿੰਦਰ ਤੇ ਇੰਸਪੈਕਟਰ ਵਿਕਰਮਜੀਤ, ਇਹਨਾਂ ਦਾ ਬਿਆਨ ਲਿਖ ਕੇ, ਇਹਨਾਂ ਦਾ ਇੰਸਪੈਕਟਰ ਵਿਕਰਮਜੀਤ ਦਾ ਬਿਆਨ ਲਿਖ ਕੇ ਐਜ਼ ਪਰ ਰੂਲ ਜੋ ਵੀ ਹੈਗੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ ਇਹਨੇ
ਸਰ, ਇੱਕੋ ਹੀ ਜਾਣਾ ਸੀ ਮੋਟਰਸਾਈਕਲ ਤੇ?
ਕਿੱਥੇ ਨਾਕਾਬੰਦੀ ਕਿੱਥੇ ਕੀਤੀ ਸੀ ਸਰ A G T F ਨੇ?
ਮੇਨ ਚੌਂਕ ਸਾਹਮਣੇ ਤੁਸੀਂ ਦੇਖੋ, ਮੇਨ ਹਾਈਵੇ ਹੈ ਸੂਆ ਪੈਂਦਾ ਜੀ ਬੰਸੀਪੁਰਾ ਸਦਰਪੁਰੇ ਵਾਲਾ, ਇੱਥੇ ਨਾਕਾਬੰਦੀ ਕੀਤੀ।
ਜੀ, ਜੀ।
ਸਰ ਇਹਨੇ ਕੋਈ ਫਾਇਰਿੰਗ ਕੀਤੀ ਪੁਲਿਸ ਤੇ ਜੀ?
ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ, ਜਵਾਬੀ ਫਾਇਰਿੰਗ 'ਚ ਇਹਦੇ ਵੀ ਗੋਲੀ ਲੱਗੀ।
ਸਰ, ਇੱਕੋ ਹੀ ਸੀ, ਇਕੱਲਾ ਹੀ ਸੀ
ਕਿੰਨੀਆਂ ਗੋਲੀਆਂ
ਇਹ ਕੱਲ
ਮੋਟਰਸਾਈਕਲ?
ਚੱਲੀਆਂ ਜੀ ਪੁਲਿਸ ਪਾਰਟੀ ਤੇ? ਕਿੰਨੀਆਂ ਗੋਲੀਆਂ ਚਲਾਈਆਂ
ਕੱਲ ਇਹ ਇਹ ਮੈਂ ਵੈਰੀਫਾਈ ਕਰਕੇ ਇਹ ਵੈਰੀਫਾਈ
ਜੀ?
ਸਰ,
ਕਰਦੇ ਹਾਂ।
ਅਹ,
ਇੱਕੋ
ਮੋਟਰਸਾਈਕਲ ਤੇ ਇਕੱਲਾ ਹੀ ਸੀ?
ਇਹ ਮੋਟਰਸਾਈਕਲ ਤੇ ਇਕੱਲਾ ਸੀਗਾ ਜੀ।
ਹੀ ਇੱਕੋ ਹੀ ਮੁਕੱਦਮਾ ਸੀ ਇੱਥੇ ਜੀ? ਇੱਕੋ ਹੀ ਮੁਕੱਦਮਾ ਸੀਗਾ
ਜਿਹੜਾ ਅਸਲਾ ਜੀ, ਅਸਲਾ ਬਰਾਮਦ ਹੋ ਗਿਆ ਇਹਦਾ ਜੀ?
ਉਹ ਅਸਲਾ ਇਹਦਾ ਹੈਗਾ, ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ, ਉਹ ਪਿਆ ਹੈ। ਹੁਣ ਅਸੀਂ ਸੰਬੰਧਿਤ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਕੋਈ ਪੁਲਿਸ ਅ, ਮੁਲਾਜ਼ਮ ਤਾਂ ਜ਼ਖਮੀ ਨਹੀਂ ਹੋਇਆ ਜੀ?
ਇਹ ਖੁਦਾ ਦਾ ਸ਼ੁਕਰੀਆ ਹੈ ਕਿ ਕੋਈ ਵੀ ਮੁਲਾਜ਼ਮ ਇਹਦੇ 'ਚ ਜ਼ਖਮੀ ਨਹੀਂ ਹੋਇਆ।
ਸਰ? ਕਿੰਨੇ ਕਿੰਨੇ ਇਹਦੇ ਮੁਕੱਦਮੇ ਕਿੰਨੇ ਆ ਪਹਿਲਾਂ ਇਹਦੇ ਤੇ
ਜਿਹੜੀ ਇਹਨੇ ਫਾਇਰਿੰਗ ਕੀਤੀ ਹੈ, ਉਹ ਕਿੱਥੇ ਲੱਗੀ ਹੈ? ਉਹ ਗੋਲੀ ਕਿੱਥੇ ਲੱਗੀ ਹੈ ਜੀ?
ਇਹ ਇਹ ਵੈਰੀਫਾਈ ਕਰਕੇ ਦੱਸੋ।
ਜਿਹੜੀ ਇਹਨੇ ਫਾਇਰਿੰਗ ਕੀਤੀ ਹੈ, ਉਹ ਕਿੱਥੇ ਲੱਗੀ ਗੋਲੀ ਜੀ?
ਜੀ?
ਉਹ ਉਹ ਗੱਡੀ ਹੈ ਜਿਹੜੀ ਬਲੈਰੋ ਗੱਡੀ ਹੈ, ਉਹਦੇ ਸ਼ੀਸ਼ੇ ਤੇ ਲੱਗੀ ਹੈ ਜੀ, ਜਿਸ ਤੇ ਜਵਾਬੀ ਕਾਰਵਾਈ ਵਿੱਚ ਇਹਦੇ ਵੀ ਜਿਹੜਾ ਇਹ ਇੰਜਰਡ ਹੋਇਆ।
ਸਰ, ਇਹ ਬੱਗਣ
ਗੋਲੀਆਂ ਲੱਤਾਂ ਤੇ ਲੱਗੀਆਂ ਜੀ ਕੱਲੀਆਂ, ਕੋਈ ਹੋਰ ਕਿਤੇ ਵੀ ਲੱਗੀਆਂ?
ਹਾਂ, ਗੋਲੀਆਂ ਲੱਤਾਂ ਤੇ ਲੱਗੀਆਂ।
ਸਰ, ਇਹ ਬੱਗਣ ਦੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਜਿਹੜਾ ਉਹ ਆਪਣੇ ਲੁਧਿਆਣੇ ਮੁੰਡੇ ਦਾ ਨੌਜਵਾਨ ਦਾ ਕਤਲ, ਉਸੇ ਗੱਲ ਕਰ ਰਹੇ ਹੋ?
ਵਿੱਕੀ ਬੱਗਣ।
ਵਿੱਕੀ ਬੱਗਣ, ਹਾਂਜੀ।
ਜੀ ਜੀ ਜੀ
ਉਸ ਉਸੇ ਵਾਂਟਡ ਸੀਗੇ ਜੀ ਉੱਥੇ?
ਹਾਂ,
ਇਹ ਤੇ ਪਹਿਲਾਂ ਵੀ
ਇਹ ਸਪਾਰੀ
ਨਹੀਂ ਵਿੱਕੀ ਨਹੀਂ, ਕੀ ਕਾਰਤਿਕ ਬੱਗਣ।
ਮੁਕੱਦਮੇ ਦਰਜ ਹੈਗੇ ਜੀ ਕੋਈ?
ਇਹਦੇ ਤੇ ਇਹ ਇਹ ਕਨਫਰਮ ਕਰ ਲੈਣੇ ਜੀ। ਕੀ ਹਾਂਜੀ,
ਇਹ ਸਪਾਰੀ ਸ਼ੂਟਰ ਹੈ ਜੀ? ਇਹ ਸਪ- ਸਪਾਰੀ ਲੈਂਦਾ ਜੀ?
ਇਹ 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 ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ share.
Bureau report, C V C world.
ਠੀਕ ਹੈ ਜੀ, ਧੰਨਵਾਦ।